ਹਰ ਮਨੁੱਖ ਦੇ ਦਿਮਾਗ ਵਿੱਚ ਦੋ ਸ਼ਕਤੀਆਂ ਕੰਮ ਕਰਦੀਆਂ ਨੇ, ਹਰ ਬੰਦੇ ਦੇ ਦਿਮਾਗ ਵਿੱਚ। ਉਹ ਕਿਹੜੀਆਂ ਨੇ? ਇੱਕ ਅਕਲ ਹੈ ਔਰ ਦੂਸਰੇ ਬੰਨੇ ਪ੍ਰੇਮ ਹੈ। ਅਕਲ ਕੁਝ ਹੋਰ ਕਹਿੰਦੀ ਹੈ, ਪ੍ਰੇਮ ਕੁਝ ਹੋਰ ਕਹਿੰਦਾ ਹੈ। ਇਹਨਾਂ ਦਾ ਆਪਸ ਵਿੱਚ ਝਗੜਾ ਹੈ। ਉੱਤਰ ਪ੍ਰਸ਼ਨ ਨੇ, ਸਵਾਲ ਜਵਾਬ ਨੇ। ਕਵੀ ਲਿਖਦਾ ਹੈ ਵੀ ਅਕਲ ਕੀ ਕਹਿੰਦੀ ਹੈ ਤੇ ਪ੍ਰੇਮ ਕੀ ਕਹਿੰਦਾ ਹੈ। ਅਕਲ ਕਹੇ ਤੂੰ ਦਾਨਾ ਹੋ, ਪ੍ਰੇਮ ਕਹੇ ਦੀਵਾਨਾ ਹੋ। ਅਕਲ ਕਹੇ ਤੂੰ ਪਹਿਨ ਪੁਸ਼ਾਕ, ਪ੍ਰੇਮ ਕਹੇ ਸਿਰ ਡਾਰੋ ਖਾਕ। ਅਕਲ ਕਹੇ ਆ ਧੀਆਂ ਪੂਤ, ਪ੍ਰੇਮ ਕਹੇ ਸਭ ਕੂੜਾ ਹੀ ਸੂਤ। ਅਕਲ ਕਹੇ ਤੂੰ ਮਹਿਲ ਪਵਾ, ਪ੍ਰੇਮ ਕਹੇ ਅੱਗ ਬਾਲ ਕੇ ਲਾ। ਗੁਰਮੁਖੋ, ਹੁਣ ਹਿਰਦਿਓਂ ਪ੍ਰੇਮ ਕੀ ਕਹਿੰਦਾ ਹੈ ਵੀ ਸੱਚੇ ਪਾਤਸ਼ਾਹ ਕਦੋਂ ਕਿਰਪਾ ਹੋਣੀ ਹੈ, ਕਦੋਂ ਦਰਸ਼ਨ ਹੋਣੇ ਨੇ। ਬੜਾ ਸਵਾਦੀ ਗੀਤ ਹੈ, ਮੈਂ ਕਮਲੀ ਹੋ ਗਈ ਹਾਂ, ਮੈਂ ਝੱਲੀ ਹੋ ਗਈ ਹਾਂ, ਤੂੰ ਆਇਓ ਹੀ ਨਾ। ਸੁਣੀਏ ਬੜੇ ਪਿਆਰ ਨਾਲ, ਇਉਂ ਬੇਨਤੀ ਕੀਤੀ ਜਾਏ।
ਆ ਜਾ ਘਰ ਪਰਦੇਸੀ ਬੈਠੇ ਵੇ, ਆ ਜਾ ਘਰ ਪਰਦੇਸੀ ਬੈਠੇ, ਓਏ ਉੱਥੇ ਕੌਣ ਹੈ ਤੇਰਾ? ਗੁਜ਼ਰ ਗਏ ਨੇ ਹਾਏ ਵੇ ਬਰਸ ਬਥੇਰੇ ਵੇ, ਓਏ ਤੂੰ ਪਾ ਵਤਨਾਂ ਨੂੰ ਫੇਰਾ। ਕਮਲਾ ਦਿਲ ਇਹ ਮੰਨਦਾ ਨਹੀਂ ਵੇ, ਹਾਏ ਕਮਲਾ ਦਿਲ ਇਹ ਮੰਨਦਾ ਨਹੀਂ ਵੇ, ਬਿਨ ਦਰਸ਼ਨ ਕੀਤਿਆਂ ਤੇਰਾ। ਸਮਝ ਨਹੀਂ ਆਉਂਦੀ ਮੈਂ ਕਿੰਜ ਸਮਝਾਵਾਂ, ਉਹ ਸਮਝ ਨਹੀਂ ਆਉਂਦੀ ਵੇ ਮੈਂ ਕਿੰਜ ਸਮਝਾਵਾਂ, ਓਏ ਅਸਾਂ ਕੀਤਾ ਈ ਜਤਨ ਬਤੇਰਾ। ਹਾਏ ਜਿੱਦ ਨਾ ਕਰ ਤੂੰ ਵੇ ਮੁੜਿਆ ਘਰ ਨੂੰ ਮਾਹੀ ਵੇ, ਓਏ ਜਿੱਦ ਨਾ ਕਰ, ਹਾਏ ਜਿੱਦ ਨਾ ਕਰ, ਜਿੱਦ ਨਾ ਕਰ ਤੂੰ ਹਾਏ ਮੁੜਿਆ ਘਰ ਨੂੰ, ਤੇ ਹੋਰ ਸਿਦਕ ਨਾ ਪਰਖੀ ਮੇਰਾ, ਓਏ ਪੰਜਾਬ ਸਿੰਘਾ ਹੁਣ ਹੋਰ ਨਹੀਂ ਹੁੰਦਾ। ਪੰਜਾਬ ਸਿੰਘਾ ਓਏ ਹੁਣ ਹੋਰ ਨਹੀਂ ਹੁੰਦਾ, ਤੇ ਅਸਾਂ ਰੱਖਿਆ ਈ ਸਬਰ ਬਥੇਰਾ, ਤੇ ਅਸਾਂ ਰੱਖਿਆ ਈ ਸਬਰ ਬਥੇਰਾ।
ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਹੀ ਨਾ।
ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਆਈ ਨਾ ਤੂੰ ਆਇਆ ਈ ਨਾ।
ਜੇਠ ਵੀ ਲੰਘਿਆ, ਹਾੜ ਵੀ ਲੰਘਿਆ, ਗਏ ਮਹੀਨੇ ਸਾਰੇ।
ਜੇਠ ਵੀ ਲੰਘਿਆ, ਹਾੜ ਵੀ ਲੰਘਿਆ, ਗਏ ਮਹੀਨੇ ਸਾਰੇ। ਜੇਠ ਵੀ ਲੰਘਿਆ, ਹਾੜ ਵੀ ਲੰਘਿਆ, ਗਏ ਮਹੀਨੇ ਸਾਰੇ।
ਸਭ ਸਖੀਆਂ ਦੇ ਵੇੜੇ ਆ ਗਏ, ਸਭ ਸਖੀਆਂ ਦੇ ਵੇੜੇ ਆ ਗਏ, ਪ੍ਰੀਤਾਂ ਦੇ ਵਣਜਾਰੇ। ਮੈਂ ਕਮਲੀ ਹੋ
ਗਈਆਂ, ਤੂੰ ਝੱਲੀ ਹੋ ਗਈਆਂ, ਤੂੰ ਆਇਆ ਹੀ ਨਾ। ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਹੀ ਨਾ, ਵੇ ਤੂੰ ਆਇਆ ਹੀ ਨਾ।
ਔਸੀਆਂ ਪਾਵਾਂ ਕਾਗ ਉਡਾਵਾਂ, ਢੋਲ ਕਦੋਂ ਘਰ ਆਵੇ।
ਔਸੀਆਂ ਪਾਵਾਂ ਕਾਗ ਉਡਾਵਾਂ, ਢੋਲ ਕਦੋਂ ਘਰ ਆਵੇ। ਔਸੀਆਂ ਪਾਵਾਂ ਕਾਗ ਉਡਾਵਾਂ, ਢੋਲ ਕਦੋਂ ਘਰ ਆਵੇ।
ਔਸੀਆਂ ਪਾਵਾਂ, ਔਸੀਆਂ ਪਾਵਾਂ ਕਾਗ ਉਡਾਵਾਂ, ਢੋਲ ਕਦੋਂ ਘਰ ਆਵੇ। ਔਸੀਆਂ
ਪਾਵਾਂ ਕਾਗ ਉਡਾਵਾਂ, ਢੋਲ ਕਦੋਂ ਘਰ ਆਵੇ। ਔਸੀਆਂ ਪਾਵਾਂ ਕਾਗ ਉਡਾਵਾਂ, ਢੋਲ ਕਦੋਂ ਘਰ ਆਵੇ।
ਸੌ ਸੌ ਮੰਨਤ ਮਨਾਵਾਂ ਅੱਜ ਮੈਂ, ਸੌ ਸੌ ਮੰਨਤ ਮਨਾਵਾਂ ਅੱਜ ਮੈਂ, ਜੇ ਸੋਹਣਾ ਘਰ ਆਵੇ।
ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਹੀ ਨਾ। ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਹੀ ਨਾ, ਵੇ ਤੂੰ ਆਇਆ ਹੀ ਨਾ।
ਆ ਮੇਰੇ ਮਾਹੀਆ ਆਵੇ ਢੋਲਾ, ਮੁੱਦਤਾਂ ਨੇ ਹੋ ਗਈਆਂ।
ਆ ਮੇਰੇ ਮਾਹੀਆ ਆਵੇ ਢੋਲਾ, ਮੁੱਦਤਾਂ ਨੇ ਹੋ ਗਈਆਂ। ਆ ਮੇਰੇ ਮਾਹੀਆ ਆ ਮੇਰੇ ਢੋਲਾ, ਮੁੱਦਤਾਂ ਨੇ ਹੋ ਗਈਆਂ।
ਆ ਮੇਰੇ ਮਾਹੀਆ, ਆ ਮੇਰੇ ਮਾਹੀਆ ਆਵੇ ਢੋਲਾ, ਮੁੱਦਤਾਂ ਨੇ ਹੋ ਗਈਆਂ।
ਆ ਮੇਰੇ ਮਾਹੀਆ, ਆ ਮੇਰੇ ਢੋਲਾ, ਮੁੱਦਤਾਂ ਨੇ ਹੋ ਗਈਆਂ। ਆ ਮੇਰੇ ਮਾਹੀਆ, ਆ ਮੇਰੇ ਢੋਲਾ, ਮੁੱਦਤਾਂ ਨੇ ਹੋ ਗਈਆਂ।
ਦਿਲ ਦੀਆਂ ਸੱਧਰਾਂ ਪਲੰਗ ਵਿਛਾਇਆ, ਦਿਲ ਦੀਆਂ ਸੱਧਰਾਂ ਪਲੰਗ ਵਿਛਾਇਆ, ਅੱਖੀਆਂ ਝਾਕਣ ਪਈਆਂ।
ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਈ ਨਾ। ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਈ ਨਾ, ਵੇ ਤੂੰ ਆਇਆ ਈ ਨਾ।
ਆਪ ਪੰਜਾਬ ਜੇ ਦੇਰ ਨਾ ਆਉਣਾ, ਖਤ ਛੇਤੀ ਕਰ ਪਾਵੀਂ।
ਆਪ ਪੰਜਾਬ ਜੇ ਦੇਰ ਨਾ ਆਉਣਾ, ਖਤ ਛੇਤੀ ਕਰ ਪਾਵੀਂ। ਆਪ ਪੰਜਾਬ ਜੇ ਦੇਰ ਨਾ ਆਉਣਾ, ਖਤ ਛੇਤੀ ਕਰ ਪਾਵੀਂ।
ਆਪ ਪੰਜਾਬ ਜੇ ਦੇਰ ਨਾ ਆਉਣਾ, ਆਪ ਪੰਜਾਬ ਜੇ ਦੇਰ ਨਾ ਆਉਣਾ, ਖਤ ਛੇਤੀ ਕਰ ਪਾਵੀਂ।
ਆਪ ਪੰਜਾਬ ਜੇ ਦੇਰ ਨਾ ਆਉਣਾ, ਖਤ ਛੇਤੀ ਕਰ ਪਾਵੀਂ। ਆਪ ਪੰਜਾਬ ਜੇ ਦੇਰ ਨਾ ਆਉਣਾ, ਖਤ ਛੇਤੀ ਕਰ ਪਾਵੀਂ।
ਚੰਨ ਚਕੋਰ ਦੀ ਪ੍ਰੀਤ ਦੇ ਵਾਂਗੂ, ਚੰਦ ਚਕੋਰ ਦੀ ਪ੍ਰੀਤ ਦੇ ਵਾਂਗੂ, ਲੱਗੀਆਂ ਤੋੜ ਨਿਭਾਵੀਂ।
ਵੇ ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਈ ਨਾ। ਮੈਂ ਕਮਲੀ ਹੋ ਗਈਆਂ, ਮੈਂ ਝੱਲੀ ਹੋ ਗਈਆਂ, ਤੂੰ ਆਇਆ ਈ ਨਾ, ਵੇ ਤੂੰ ਆਇਆ ਈ ਨਾ, ਵੇ ਤੂੰ ਆਇਆ ਈ ਨਾ ਹੋ।